ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪੰਜਾਬ ਦੇ ਵਿੱਚ ਜੋ ਪੰਚਾਇਤੀ ਚੋਣਾਂ ਨੇ ਸ਼ੁਰੂ ਹੋਣ ਜਾ ਰਹੀਆਂ ਨੇ ਔਰ ਦੱਸ ਦਈਏ ਕਿ ਅੱਜ ਡੀਸੀ ਪਠਾਨਕੋਟ ਦੇ ਵੱਲੋਂ ਇੱਕ ਹੁਣੇ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਪਸ਼ਟੀਕਰਨ ਕੀਤਾ ਗਿਆ ਕਿ ਕਿਸ ਪਿੰਡ ਤੋਂ ਕਿਵੇਂ ਦਾ ਕੈਂਡੀਡੇਟ ਜੋ ਹੈ ਉਹ ਰਹੇਗਾ, ਐਸਸੀ ਰਹੇਗਾ ਜਾਂ ਜਨਰਲ ਰਹੇਗਾ। ਸਭ ਤੋਂ ਪਹਿਲਾਂ ਸਭ ਦੀ ਨਜ਼ਰ ਜੋ ਹੈ ਅ, ਬਮਿਆਲ ਤੇ ਸੀਗੀ ਔਰ ਬਮਿਆਲ ਦੀ ਜੇ ਗੱਲ ਕਰੀਏ ਤਾਂ ਆਪਾਂ ਬਮਿਆਲ ਨੂੰ ਜੋ ਜਨਰਲ ਸਿਲੈਕਟ ਕੀਤਾ ਗਿਆ। ਜੋ ਡ- ਡਿਪਟੀ ਪਠਾਨਕੋਟ ਦੇ ਵੱਲੋਂ ਜੋ ਲਿਸਟ ਜਾਰੀ ਕੀਤੀ ਗਈ, ਉਸ ਦੇ ਵਿੱਚ ਬਮਿਆਲ ਦੀ ਸਭ ਤੋਂ ਪਹਿਲਾਂ ਗੱਲ ਕਰਾਂ ਤਾਂ ਬਮਿਆਲ ਨੂੰ ਜੋ ਹੈ ਜਨਰਲ ਸੀਟ ਤੋਂ ਜੋ ਕੈਂਡੀਡੇਟ ਹੈ ਉਹ ਬਮਿਆਲ ਤੋਂ ਇਲੈਕਸ਼ਨ ਲੜੇਗਾ। ਔਰ ਇਸ ਤੋਂ ਬਾਅਦ ਤੁਹਾਡੇ ਨਾਲ ਅ, ਸਾਰੀਆਂ ਹੀ ਆਪਾਂ ਸੀਟਾਂ ਜੋ ਨੇ ਉਹ ਸਾਂਝੀਆਂ ਕਰਦੇ ਹਾਂ, ਜੋ ਲਿਸਟ ਪੂਰੀ ਮੇਰੇ ਕੋਲ ਅ, ਜਾਰੀ ਹੈ। ਸੋ ਲਗਾਤਾਰ ਸਭ ਤੋਂ ਪਹਿਲਾਂ ਆਪਾਂ ਜੋ ਐਸਸੀ ਸੀਟਾਂ ਸਿਲੈਕਟ ਕੀਤੀਆਂ ਗਈਆਂ ਨੇ, ਜੋ ਐਸਸੀ ਰਿਜ਼ਰਵ ਕੀਤੀਆਂ ਗਈਆਂ ਨੇ, ਡੀਸੀ ਪਠਾਨਕੋਟ ਜੀ ਵੱਲੋਂ ਜੋ ਲਿਸਟ ਜਾਰੀ ਕੀਤੀ ਗਈ ਹੈ, ਉਹਨਾਂ ਪਿੰਡਾਂ ਦੇ ਨਾਮ ਲਵਾਂਗੇ: ਅਨਿਆਲ, ਜਨਿਆਲ, ਮਨਵਾਲ ਮਗਵਾਲ, ਮਸਤਪੁਰ, ਅ, ਰਤੜਵਾ ਤੇ ਐਂਡ ਸਕੋਲ। ਇਹ ਜੋ ਛੇ ਪਿੰਡ ਨੇ, ਇਹ ਇਹਨਾਂ ਤੋਂ ਐਸਸੀ ਜੋ ਹੈ ਰਿਜ਼ਰਵ ਕਰ ਦਿੱਤੀ ਗਈ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਚ ਗੱਲ ਕਰਾਂਗੇ ਜੋ ਐਸਸੀ ਵੂਮਨ ਸਿਲੈਕਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਐਮਾ ਸੈਦਾ, ਗਾਜੀ ਬਾੜਮਾ, ਘੇਰ, ਖੋਜਗੀ ਚੱਕ, ਮਿਰਜ਼ਾਪੁਰ, ਮੁੱਠੀ ਅਤੇ ਸਰੋਤਾ। ਇਹ ਜੋ ਪਿੰਡ ਨੇ, ਇਹ ਸੱਤ ਪਿੰਡ ਲਗਭਗ ਨੇ ਜੋ ਕਿ ਐਸਸੀ ਵੂਮਨ ਕਰ ਦਿੱਤੇ ਗਏ ਨੇ। ਇਹ- ਇਹਨਾਂ ਤੋਂ ਜੋ ਹੈ ਚੋਣ ਜੋ ਹੈ ਉਹ ਐਸਸੀ ਵੂਮਨ ਲੜਨਗੀਆਂ, ਤਾਂ ਕਿ ਅ, ਨਾਰੀ ਸ਼ਕਤੀ ਨੂੰ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਜੋ ਬੜਾਵਾ ਦਿੱਤਾ ਜਾਂਦਾ, ਜਿਸ ਦੇ ਚਲਦੇ ਇਹ ਸੀਟਾਂ ਜੋ ਨੇ ਵੂਮਨ ਦੇ ਲਈ ਰਿਜ਼ਰਵ ਕੀਤੀਆਂ ਗਈਆਂ ਨੇ। ਇਸ ਤੋਂ ਬਾਅਦ ਗੱਲ ਕਰਾਂਗੇ ਜੋ ਸਿੰਪਲ ਵੂਮਨ ਵੂਮਨ ਲਈ ਜੋ ਰਾਖਵੀਆਂ ਰੱਖੀਆਂ ਗਈਆਂ ਨੇ, ਉਹ ਹੈਗੀਆਂ ਜੀ ਆਦਮ ਬਾੜਮਾ, ਬ- ਬਲੋਤਰ, ਬਸਾਊ ਬਾੜਮਾ, ਭਖੜੀ, ਦਨਵਾਲ, ਗੋਲਾ, ਚੜੋਲੀ, ਕਾਂਸ਼ੀ ਬਾੜਮਾ ਅਤੇ ਪਲਾ। ਇਹ ਜੋ ਪਿੰਡ ਨੇ, ਇਹ ਹੈਗੇ ਨੇ ਜੀ ਸਿੰਪਲ ਵੂਮਨ, ਮਤਲਬ ਕਿਸੇ ਵੀ ਕਾਸਟ ਤੋਂ ਵੂਮਨ ਜੋ ਹੈ ਇਸ ਪਿੰਡ ਤੋਂ ਇਲੈਕਸ਼ਨ ਲੜ ਸਕਦੀ ਹੈ। ਔਰ ਇਸ ਤੋਂ ਬਾਅਦ ਗੱਲ ਕਰਾਂਗੇ ਜੀ ਅ, ਜੋ ਜਨਰਲ ਨੇ, ਜੋ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਕਿ ਇੱਕ ਨੰਬਰ ਤੇ ਬਮਿਆਲ ਨੂੰ ਰੱਖਿਆ ਜਾਂਦਾ, ਕਿਉਂਕਿ ਸਾਰਿਆਂ ਦੀ ਪ੍ਰਾਇਓਰਟੀ ਜੋ ਹੈ ਬਮਿਆਲ ਤੇ ਰਹੀ ਹੈ ਕਿ ਬਮਿਆਲ ਆਖਰ ਜਨਰਲ ਰਹੇਗੀ ਜਾਂ ਐਸਸੀ ਰਹੇਗੀ। ਔਰ ਬੜੇ ਲੰਬੇ ਇੰਤਜ਼ਾਰ ਤੋਂ ਬਾਅਦ ਅੱਜ ਇਹ ਲਿਸਟ ਜਾਰੀ ਹੋਈ ਹੈ। ਡੀਸੀ ਪਠਾਨਕੋਟ ਜੀ ਦੇ ਵੱਲੋਂ ਜੋ ਮੀਟਿੰਗ ਕੀਤੀ ਗਈ ਸੀ, ਉਸ ਤੋਂ ਬਾਅਦ ਲਿਸਟ ਜਾਰੀ ਹੋਈ ਹੈ, ਜਿਸ ਦੇ ਵਿੱਚ ਬਮਿਆਲ ਜੋ ਹੈ ਇਹ ਜਨਰਲ ਅ, ਰਹੇਗਾ ਔਰ ਜਨਰਲ ਲਈ ਅ, ਕੋਈ ਵੀ ਵਿਅਕਤੀ ਇਸ ਪਿੰਡ ਤੋਂ ਜੋ ਹੈ ਇਲੈਕਸ਼ਨ ਲੜ ਸਕਦਾ ਹੈ। ਔਰ ਜਨਰਲ ਸਾਰੇ ਹੀ ਪਿੰਡਾਂ ਦੇ ਨਾਮ ਕੰਟੀਨਿਊ ਲਵਾਂਗੇ: ਬਮਿਆਲ, ਚੱਕਮੀਰ, ਢਿੰਡਾ, ਜੈਦਪੁਰ, ਖੁਦਾਈਪੁਰ, ਕੋਟ ਪੱਟੀਆਂ, ਕੋਟਲੀ ਜਵਾਹਰ, ਅ, ਰਮਕਾਲਮਾ ਅਤੇ ਸਮਰਾਲਾ। ਇਹ ਜੋ ਪਿੰਡ ਨੇ ਇਹ ਜਨਰਲ ਰਹਿਣਗੇ, ਜਿਸ ਦੇ ਚਲਦੇ ਇਹਨਾਂ ਪਿੰਡਾਂ ਤੋਂ ਜਨਰਲ ਕਾਸਟ ਤੋਂ ਜੋ ਮੇਲ ਨੇ ਉਹ ਇਲੈਕਸ਼ਨ ਲੜ ਸਕਦੇ ਨੇ। ਔਰ ਬਹੁਤ ਹੀ ਜਲਦੀ ਟੋਟਲ ਜੇ ਮੈਂ ਗੱਲ ਕਰਾਂ ਤਾਂ ਟੋਟਲ ਪੂਰੇ ਭੋਆ, ਸੌਰੀ, ਜੋ ਬਮਿਆਲ ਬਲਾਕ ਆ ਉਸ ਦੇ ਵਿੱਚ ਐਸਸੀ ਸੀਟਾਂ ਜੋ ਨੇ ਟੋਟਲ ਉਹ ਛੇ ਰਹਿਣਗੀਆਂ।
ਐਸਸੀ ਛੇ ਰਹਿਣਗੀਆਂ ਔਰ ਐਸਸੀ ਜੋ ਵੂਮਨ ਹੈ, ਐਸਸੀ ਵੂਮਨ ਜੋ ਹੈ ਟੋਟਲ ਸੱਤ ਨੇ। ਔਰ ਸਭ ਤੋਂ ਵੱਡੀ ਗੱਲ ਦੇਖਣ 'ਚ ਇਹ ਹੈ ਕਿ ਜੋ ਟੋਟਲ ਵੂਮਨ ਸੀਟਾਂ ਹੈ ਉਹ ਨੌ ਨੇ ਔਰ ਜਨਰਲ ਜੋ ਹੈ ਉਹ ਨੌ ਨੇ। ਔਰ ਜੇ ਟੋਟਲ ਵੂਮਨ ਦੀ ਗੱਲ ਕਰੀਏ ਤਾਂ ਨੌ, ਛੇ, ਪੰਦਰਾਂ, ਇੱਕ, ਸੋਲਾਂ ਜੋ ਨੇ, ਲਗਭਗ ਸੋਲਾਂ ਸੀਟਾਂ ਜੋ ਨੇ ਵੂਮਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਬਮਿਆਲ ਬਲਾਕ ਦੇ ਵਿੱਚ ਰਾਖਵੀਆਂ ਰੱਖੀਆਂ ਗਈਆਂ ਨੇ, ਜੋ ਕਿ ਕਿਤੇ ਨਾ ਕਿਤੇ ਦਰਸਾਉਂਦਾ ਹੈ ਕਿ ਜੋ ਪੰਜਾਬ ਸਰਕਾਰ ਹੈ ਉਹ ਜੋ ਨਾਰੀ ਸ਼ਕਤੀ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ, ਵੂਮਨ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ, ਜਿਸ ਦੇ ਚਲਦੇ ਇਹ ਫੈਸਲਾ ਜੋ ਅੱਜ ਕੀਤਾ ਗਿਆ ਹੈ। ਟੋਟਲ ਸੋਲਾਂ ਜੋ ਨੇ ਲੇਡੀਜ਼ ਦੇ ਲਈ ਰਾਖਵੀਆਂ ਸੀਟਾਂ ਜੋ ਨੇ ਬਮਿਆਲ ਬਲਾਕ ਦੇ ਵਿੱਚ ਰੱਖੀਆਂ ਗਈਆਂ ਨੇ। ਬਾਕੀ ਦੇ ਪਿੰਡਾਂ ਦੇ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।